ਸਾਡਾ ਏਕਾ ਜਿੰਦਾਬਾਦ! ਫੜੇ ਹੋਏ ਸਾਥੀ ਰਿਹਾ ਕਰੋ। ਝੂਝਦੇ ਯਾਰ ਲੋ, ਝੂਝਦੇ ਯਾਰ ਲੋ।
ਯੂਨੀਅਨ ਦੇ ਆਗੂ ਉਹ ਆਪਣੇ ਵਿਚਾਰ।
ਜੱਜ ਸਾਡੀ ਰਾਤ ਕੱਲ ਟਰਾਂਸਪੋਰਟ ਮੰਤਰੀ ਨਾਲ ਪੱਟੀ ਵਿਖੇ ਮੀਟਿੰਗ ਹੋਈ, ਜਿੰਦੇ ਵਿੱਚੋਂ ਪਹਿਲਾਂ ਤਾਂ ਮੰਤਰੀ ਸਾਹਿਬ ਵੱਲੋਂ ਜੋ ਇੱਕ ਮੰਤਰੀ ਹੁੰਦਿਆਂ ਹੋਇਆਂ ਐਡੇ ਘਟੀਆ ਬਿਆਨਬਾਜ਼ੀ ਕੀਤੀ ਕਿ ਮੀਟਿੰਗ ਵਾਲੇ ਵਿੱਚ, ਜਿਵੇਂ ਮੀਟਿੰਗ ਵਿੱਚ ਕੋਈ ਆਪਣਾ ਸੰਪਰਕ ਟੁੱਟ ਜਾਂਦਾ ਹੈ, ਸਾਡੇ ਸਾਥੀ ਬਾਹਰ ਆਏ ਤੇ ਉਹਨਾਂ ਵੱਲੋਂ ਇਹ ਫੈਸਲਾ ਪਹਿਲਾਂ ਐਲਾਨ ਕਰਤਾ ਕਿ ਹੜਤਾਲ ਖੋਲ ਦਿੱਤੀ ਗਈ, ਕਿ ਅਸੀਂ ਹੜਤਾਲ ਖੋਲ ਦਿੱਤੀ ਹੈ ਤੇ ਇਹਨਾਂ ਦੀ ਮੰਗਾਂ ਦੇ ਦਾ ਕਿਲੋਮੀਟਰ ਸਹਿਮਤੀ ਦਿੱਤੀ ਹੈ, ਜਦੋਂ ਕਿ ਇਦਾਂ ਦੀ ਕਿਸੇ ਤਰ੍ਹਾਂ ਕੋਈ ਵੀ ਗੱਲਬਾਤ ਨਹੀਂ ਹੋਈ। ਸਾਡੀ ਜਿਹੜੀ ਹੜਤਾਲ ਹੈ ਉਹ ਹਾਲੇ ਵੀ ਜਾਰੀ ਹੈ, ਕਿਉਂਕਿ ਸਾਡੀ ਜਿਹੜੀ ਗੱਲ ਸਹਿਮਤੀ ਬਣੀ ਸੀ ਕਿ ਜਿਹੜਾ ਕਿਲੋਮੀਟਰ ਦਾ ਮੁੱਦਾ ਹੈ ਉਹਦੇ ਤੇ ਦੁਬਾਰਾ ਮੀਟਿੰਗ ਕੀਤੀ ਜਾਊਗੀ ਤੇ ਉਸ ਤੋਂ ਅਗਲਾ ਵਾਰ ਜਿਹੜਾ ਇਹਨਾਂ ਸਾਥੀਆਂ ਦੇ ਨਜਾਇਜ਼ ਪਰਚੇ ਹੋਏ ਆ, ਉਹ ਜਿਹੜੇ ਪਰਚੇ ਉਹ ਸਾਰੇ ਕੈਂਸਲ ਕੀਤੇ ਜਾਣਗੇ ਤੇ ਜਿਹੜੇ ਸਾਥੀਆਂ ਦੇ ਕੰਡੀਸ਼ਨਾਂ ਦੇ ਅੱਜ ਆਪਣੇ ਜਿਹੜੇ ਸਾਥੀਆਂ ਨੂੰ ਨੌਕਰੀ ਤੋਂ ਫਾਰਗ ਕੀਤਾ ਗਿਆ ਹੈ, ਉਹਨਾਂ ਨੂੰ ਤੁਰੰਤ ਬਿਨਾਂ ਕਿਸੇ ਸ਼ਰਤ ਤੋਂ ਉਹਨਾਂ ਦੀ ਸੇਵਾਵਾਂ ਉੱਦਾਂ ਹੀ ਬਹਾਲ ਕੀਤੀਆਂ ਜਾਣਗੀਆਂ। ਪਰ ਉਹ ਬਿਆਨਬਾਜ਼ੀ ਕਰਨ ਤੋਂ ਬਾਅਦ ਵੀ ਮੰਤਰੀ ਸਾਹਿਬ ਜਿਵੇਂ ਪਹਿਲਾਂ ਆਪਣੀਆਂ ਕਈ ਜ਼ਬਾਨਾਂ ਮੀਟਿੰਗਾਂ ਤੋਂ ਭੱਜੇ ਨੇ, ਜਿਵੇਂ ਕਨੀਨਾ ਸੋਧ ਵਾਲੇ ਗੱਲਾਂ ਤੋਂ ਭੱਜੇ ਨੇ, ਉੱਦਾਂ ਹੀ ਉਹਨਾਂ ਨੂੰ ਫਿਰ ਜਿਹੜੀ ਆਪਣੀ ਇਹ ਮੰਗਾਂ ਤੋਂ ਭੱਜੇ ਗਿਆ। ਸਾਡੀ ਇਸ ਕਰਕੇ ਜਿਹੜੀ ਹੜਤਾਲ ਉਹ ਜਾਰੀ ਹੈ।
ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਵੀ ਆਪਣੇ ਫਰੀਦਕੋਟ ਦੇ ਵੀ ਕੋਈ ਫੜੇ ਗਏ ਹੈਗੇ ਆ?
ਨਹੀਂ, ਆਪਣੇ ਫਰੀਦਕੋਟ ਦੇ ਚਾਰ ਸਾਥੀ ਜਿਹੜੇ ਉਦੋਂ ਨਜ਼ਰਬੰਦ ਕੀਤੇ ਸੀ ਜਾਂ ਉਹ ਸਾਡੇ ਉਸ ਦਿਨ ਹੀ ਇਹਨਾਂ ਰਿਹਾ ਕਰ ਦਿੱਤੇ ਗਏ ਪ੍ਰਸ਼ਾਸਨ ਵੱਲੋਂ, ਕਿਉਂਕਿ ਪ੍ਰਸ਼ਾਸਨ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਕਿ ਕਿਸੇ ਤਰ੍ਹਾਂ ਕੋਈ ਵੀ ਤੁਹਾਡੇ ਵੱਲੋਂ ਕੋਈ ਉਹੀ ਹਰਕਤ ਨਾ ਕੀਤੀ ਜਾਵੇ, ਕਿਉਂਕਿ ਉਹ ਉਹਨਾਂ ਕੋਈ ਅਪਰਾਧ ਨਹੀਂ ਕੀਤਾ। ਸਾਡੀ ਤਾਂ ਸਿਰਫ ਇੱਕ gate rally, simple gate rally ਸੀ। ਗੇਟ ਰੈਲੀ ਦੇ ਮੱਦੇ ਅਸੀਂ ਆਪਣਾ ਅਰੈਸਟਾਂ ਲਵਾਈਆਂ ਸੀ, ਪਰ ਉਹਨਾਂ ਘਰੋਂ ਚੱਕ ਲਿਆ ਕਿ ਉਹ ਕੋਈ ਅੱਤਵਾਦੀ ਤਾਂ ਹੈ ਨਹੀਂ ਸੀ ਕਿ ਜਿਨ੍ਹਾਂ ਦੇ ਨਾਲ ਕੋਈ ਚਾਰਜ ਵਗੈਰਾ ਲੱਗਾ ਸੀ। ਉਹਨਾਂ ਸਿਰਫ ਇੱਕ ਨਜ਼ਰਬੰਦ ਵੈ ਕਰ ਲਿਆ ਕਿ ਕੋਈ ਕੋਈ ਘਟਨਾ ਨਾ ਕਰਨ ਤੇ ਉਹਨਾਂ ਨੂੰ ਸ਼ਾਮ ਨੂੰ ਰਿਹਾ ਕਰ ਦਿੱਤਾ ਗਿਆ ਸੀ।
ਬੀਤੀ ਕੱਲ ਜਿਹੜੀ ਜਿਵੇਂ ਤੁਸੀਂ ਦੱਸਿਆ ਸੀਗਾ, ਕੱਲ ਵੀ ਦੱਸਿਆ ਸੀਗਾ, ਤੁਹਾਡੀ ਮੀਟਿੰਗ ਹੋਈ ਸੀਗੀ, ਮੀਟਿੰਗ ਦੇਰ ਰਾਤ ਦੇਰ ਲੇਟ ਤੱਕ ਚੱਲੀ ਸੀਗੀ। ਤੁਹਾਨੂੰ ਲੱਗਦਾ ਕੋਈ ਹੈਗੀ ਆਸ ਉਮੀਦ ਸਰਕਾਰ ਤੋਂ?
ਸਾਨੂੰ ਸਰਕਾਰ ਦੀ ਕਿਸੇ ਵੀ ਜਿੰਨਾ ਚਿਰ ਕੋਈ ਨੋਟੀਫਿਕੇਸ਼ਨ ਨਹੀਂ ਹੁੰਦਾ, ਉਹਨਾਂ ਚਿਰ ਅਸੀਂ ਸਰਕਾਰ ਤੇ ਯਕੀਨ ਨਹੀਂ ਕਰ ਸਕਦੇ, ਕਿਉਂਕਿ ਇਹ ਗੱਲਾਂ ਵਾਲੀ ਸਰਕਾਰ ਹੈ, ਭੰਡਾਂ ਦੀ ਸਰਕਾਰ ਹੈ। ਭੰਡਾਂ ਦੇ ਜਿਹੜੇ ਹੁੰਦੇ ਆ ਚੁਟਕਲੇ ਮਜ਼ਾਕ ਹੀ ਹੁੰਦੇ ਆ। ਇਹਨਾਂ ਦੀ ਜਿੰਨਾ ਕਿ ਸਾਨੂੰ ਕੋਈ ਨੋਟੀਫਿਕੇਸ਼ਨ ਵਗੈਰਾ ਨਹੀਂ ਹੁੰਦਾ, ਅਸੀਂ ਨਹੀਂ ਯਕੀਨ ਕਰ ਸਕਦੇ, ਕਿਉਂਕਿ ਰਾਤ ਮੰਤਰੀ ਸਾਹਿਬ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਜਿਹੜੇ ਸਾਥੀਆਂ ਦੇ ਕੰਟਰੈਕਟ ਵਗੈਰਾ ਖਤਮ ਕੀਤੇ ਆ ਤੇ ਸਾਥੀ ਸਵੇਰੇ ਪਹਿਲੇ ਟਾਈਮ ਤੋਂ ਰਿਹਾ ਕਰਤੇ ਜਾਣਗੇ ਜਿਹੜੇ ਜੇਲ੍ਹਾਂ 'ਚ ਭੇਜੇ ਆ, ਪਰ ਹਾਲੇ ਤੱਕ ਕਿਸੇ ਵੀ ਸਾਥੀ ਨੂੰ ਰਿਹਾ ਨਹੀਂ ਕੀਤਾ ਗਿਆ ਤੇ ਉਲਟਾ ਸਗੋਂ ਸਾਥੀਆਂ ਨੂੰ ਹੋਰ ਫਾਰਗੀ ਦੇ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਉਹਨਾਂ ਨੂੰ ਡਿਊਟੀਆਂ ਤੇ ਬਹਾਲ ਤਾਂ ਨਹੀਂ ਕੀਤਾ ਜਾ ਰਿਹਾ।
ਇਹ ਹੜਤਾਲ ਅਸੀਂ ਇਹ ਕਹਿਣਾ ਚਾਹੁੰਦੇ ਵੀ ਸਰਕਾਰ ਹਮੇਸ਼ਾ ਮਾਰੂ ਨੀਤੀਆਂ ਤੇ ਤੁਰੀ ਹੋਈ ਵੀ ਹੈ। ਕੁਝ ਸਾਡੇ ਫਰੀਦਕੋਟ ਡਿਪੂ ਦੇ 6 ਮੁਲਾਜ਼ਮ ਫਾਰਗ ਕੀਤੇ, ਜਿਨ੍ਹਾਂ ਦੇ ਵਿੱਚੋਂ ਮੇਰਾ ਨਾਮ ਵੀ ਹੈ ਫਾਰਗ ਦੇ ਵਿੱਚ।
ਸਰਕਾਰ ਨੇ ਇਹ ਮੰਗ ਕਹਿ ਤਾ, ਕੱਲ੍ਹ ਸਾਡੀ ਦੇਰ ਰਾਤ ਤੱਕ ਮੀਟਿੰਗ ਚੱਲੀ ਸੀ ਵੀ ਅਸੀਂ ਤੁਹਾਡੇ ਮੁਲਾਜ਼ਮ ਵੀ ਪਾ ਲੈਂਦੇ ਹਾਂ ਡਿਊਟੀ, ਜਿਹੜੇ ਪਰਚੇ ਕੀਤੇ ਉਹ ਰੱਦ ਕਰ ਦਿੰਦੇ ਹਾਂ। ਹਜੇ ਤੱਕ ਸਰਕਾਰ ਨੇ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਵੀ ਜਿਹੜੇ ਤੁਹਾਡੇ ਮੁਲਾਜ਼ਮਾਂ 'ਤੇ ਪਰਚੇ ਕੀਤੇ ਸੀ ਉਹ ਰੱਦ ਕੀਤੇ ਸੀ, ਰੱਦ ਕਰਤੇ ਆ ਤੇ ਜਿਹੜੇ ਫਾਰਗ ਕੀਤੇ ਸੀ ਉਹਨਾਂ ਨੂੰ ਡਿਊਟੀ ਤੇ ਪਾਇਆ ਗਿਆ। ਦੇਖੋ, ਸਰਕਾਰ ਜਦੋਂ ਸੱਤਾ ਤੋਂ ਆਉਣ ਤੋਂ ਪਹਿਲਾਂ ਇਹ ਗੱਲ ਕਹਿੰਦੀ ਹੁੰਦੀ ਸੀ ਆਮ ਘਰਾਂ ਦੇ ਮੁੰਡਿਆਂ ਨੂੰ ਅਸੀਂ ਰੁਜ਼ਗਾਰ ਦੇਵਾਂਗੇ, ਪਰ ਆਮ ਘਰਾਂ ਦੇ ਮੁੰਡਿਆਂ ਤੋਂ ਰੁਜ਼ਗਾਰ ਖੋਹਣ ਤੇ ਤੁਰੀ ਹੋਈ ਵੀ ਹੈ। ਅਸੀਂ 2014 ਚ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਪ੍ਰਚਾਰ ਕੀਤਾ ਸੀ। ਅਸੀਂ ਲਿਆਉਣ ਵਾਲੇ ਆਮ ਆਦਮੀ ਪਾਰਟੀ ਸਰਕਾਰ ਨੂੰ ਪੀਆਰਟੀਸੀ ਦੇ ਮੁਲਾਜ਼ਮ ਸੀ। ਜਦੋਂ ਧਰਮਵੀਰ ਗਾਂਧੀ ਦੀ, ਜਦੋਂ ਐਮਪੀ ਪ੍ਰੋਫੈਸਰ ਸਾਧੂ ਸਿੰਘ ਜੀ ਇੱਥੋਂ ਫਰੀਦਕੋਟ ਤੋਂ ਜਿੱਤੇ ਸੀ ਤੇ ਧਰਮਵੀਰ ਗਾਂਧੀ ਜਿੱਤੇ ਸੀ, ਇੱਕ ਆਪਣੇ ਫਤਿਹਗੜ੍ਹ ਸਾਹਿਬ ਤੋਂ ਖਾਲਸਾ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਆਪ ਸੰਗਰੂਰ ਤੋਂ ਜਿੱਤੇ ਸੀ। ਉਦੋਂ ਚਾਰ ਐਮਪੀ ਜਿੱਤੇ ਸੀ। ਉਦੋਂ ਅਸੀਂ ਪੂਰਾ ਪ੍ਰਚਾਰ ਕੀਤਾ ਸੀ ਆਮ ਆਦਮੀ ਪਾਰਟੀ ਸਰਕਾਰ ਨੂੰ ਲਿਆਉਣ 'ਚ ਵੀ ਸਾਡਾ ਰੁਜ਼ਗਾਰ ਪੱਕਾ ਕੀਤਾ ਜਾਊਗਾ, ਵੀ ਸਾਨੂੰ ਸਾਡੇ ਬੱਚਿਆਂ ਦੇ ਮੂੰਹਾਂ ਦੇ ਵਿੱਚ ਰੋਟੀ ਪਊਗੀ। ਪਰ ਸਾਨੂੰ ਨਹੀਂ ਪਤਾ ਸੀ ਵੀ ਇਹ ਸਰਕਾਰ ਸਾਡੇ ਬੱਚਿਆਂ ਦੇ ਮੂੰਹ 'ਚੋਂ ਰੋਟੀ ਖੋਹ ਲਊਗੀ ਸਾਡਾ। ਅੱਜ ਅਸੀਂ ਛੇ ਮੁਲਾਜ਼ਮ ਪੀਆਰਟੀਸੀ ਫਰੀਦਕੋਟ ਡਿਪੂ ਦੇ ਫਾਰਗ ਕੀਤੇ ਗਏ ਆ। ਵੱਖ-ਵੱਖ ਡਿਪੂਆਂ ਤੋਂ ਵੀ ਫਾਰਗ, ਹੋਰ ਵੀ ਮੁਲਾਜ਼ਮ ਕਈਆਂ ਨੂੰ ਫਾਰਗ ਕੀਤਾ ਗਿਆ, ਕਈਆਂ ਤੇ ਪਰਚੇ ਕੀਤੇ ਗਏ ਆ, ਪਰ ਸਾਨੂੰ ਇਹ ਸਰਕਾਰ ਦੇ ਆਸ ਨਹੀਂ ਸੀ ਵੀ ਇਸ ਤਰ੍ਹਾਂ ਕਰੂਗੀ।
ਪ੍ਰਸ਼ਾਸਨ ਨਾਲ ਗੱਲ ਹੋਈ ਹੈ ਫਿਰ ਤੁਹਾਡੀ ਕਿਸੇ ਨਾਲ?
ਨਹੀਂ, ਪ੍ਰਸ਼ਾਸਨ ਨਾਲ ਸਾਡੀ ਅਜੇ ਕੋਈ ਗੱਲ ਨਹੀਂ ਹੋਈ। ਪ੍ਰਸ਼ਾਸਨ ਤਾਂ ਵੇਖੋ ਜੀ, ਉਤੋਂ ਸਰਕਾਰ ਦੇ ਆਰਡਰ ਨਾਲ ਹੋਣਾ, ਜੋ ਵੀ ਉਹਨਾਂ ਨੋਟੀਫਿਕੇਸ਼ਨ ਜਾਰੀ ਹੋਣਾ ਵੀ ਇਹਨਾਂ ਨੂੰ ਡਿਊਟੀ ਤੇ ਪਾਇਆ ਜਾਵੇ, ਤਾਂ ਸਾਡੇ ਮੈਨੇਜਮੈਂਟ ਡਾਇਰੈਕਟ, ਸਾਡੇ ਜੀਐਮ ਸਾਹਿਬ ਨੇ ਜੋ ਵੀ ਕੁਛ ਕਰਨਾ ਹੈ, ਜੀਐਮ ਸਾਹਿਬ ਦੇ ਹੱਥ 'ਚ ਨੇ। ਜੇ ਉੱਪਰੋਂ ਆਰਡਰ ਆਊਗਾ ਤਾਂ ਜੀਐਮ ਸਾਹਿਬ ਇਹ ਕਰਨਗੇ ਹੱਲ।
ਕੀ ਲੱਗਦਾ, ਜਿਵੇਂ ਕੱਲ ਲੰਮਾ ਸਮਾਂ ਜਿਹੜੀ ਹੈਗੀ ਮੀਟਿੰਗ ਚੱਲੀ ਸੀਗੀ, ਆਸ ਹੈਗੀ ਹੈ ਤੁਹਾਨੂੰ ਬਹਾਲ ਕਰਨ ਦੀ?
ਅਸੀਂ ਤਾਂ ਕਿਸੇ ਸਰਕਾਰ ਤੇ ਅਸੀਂ ਵਿਸ਼ਵਾਸ ਨਹੀਂ ਕਰਦੇ ਜਿੰਨਾ ਚਿਰ ਨੋਟੀਫਿਕੇਸ਼ਨ ਨਹੀਂ ਕਰਦੇ, ਕਿਉਂਕਿ ਸਰਕਾਰ ਕਈ ਤਰ੍ਹਾਂ ਕਈ ਤਰਫਾ ਮੀਟਿੰਗਾਂ ਹੋ ਚੁੱਕੀਆਂ, ਹਮੇਸ਼ਾ ਹਰੇਕ ਮੀਟਿੰਗ ਤੋਂ ਭੱਜ ਜਾਂਦੀ ਹੈ ਸਰਕਾਰ।
ਭਾਜੀ, ਇੱਕ ਤੁਸੀਂ ਸਵਾਲ ਪੈਦਾ ਕੀਤਾ ਸਰਕਾਰ ਵਾਸਤੇ। ਸਰਕਾਰ ਤਾਂ ਦਾਅਵੇ ਕਰ ਰਹੀ ਹੈ ਕੱਚੇ ਮੁਲਾਜ਼ਮ ਪੱਕੇ ਕਰਾਂਗੇ। ਇਸ ਸਰਕਾਰ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀਗੀ, ਉਹਨਾਂ ਨੇ ਵੀ ਕੱਚੇ ਮੁਲਾਜ਼ਮ ਪੱਕੇ ਕੀਤੇ ਆ। ਤੁਸੀਂ ਕਹਿੰਦੇ ਵੀ ਅਸੀਂ ਉਦੋਂ ਦੇ ਉਦਾਂ ਹੀ ਆ ਜੀ।
ਹਾਂਜੀ, ਬਿਲਕੁਲ। ਮੇਰੀ 2009 ਤੋਂ ਭਰਤੀ ਹੈ ਜੀ, 17 ਸਾਲ ਹੋ ਗਏ ਸਾਨੂੰ ਇੱਥੇ ਕੱਚੇ ਕੰਮ ਕਰਦਿਆਂ ਨੂੰ। ਮੈਂ ਜੀ ਜਦ ਕਿ ਅਸੀਂ 2014 ਚ ਅਸੀਂ ਆਮ ਆਦਮੀ ਪਾਰਟੀ ਦਾ ਪੂਰਾ ਪ੍ਰਚਾਰ ਸਾਡੇ ਹਰੇਕ ਸ਼ਹਿਰ 'ਚ ਸਾਡੀ ਆਮ ਆਦਮੀ ਪਾਰਟੀ ਦਾ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਪ੍ਰਚਾਰ ਕੀਤਾ ਸੀ। ਪਰ ਉਹੀ ਜੇ ਸਾਡੇ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸੀ ਵੀ ਇਹ ਭਮੱਕੜ ਨੇ, ਸਾਡੇ ਬਲਬ ਮੂਹਰੇ ਮੱਚ ਜਾਂਦੇ ਨੇ। ਅਸੀਂ ਉਹ ਭਮੱਕੜ ਆ ਜਿਨ੍ਹਾਂ ਨੂੰ ਅੱਜ ਧੱਕੇ ਖਾਣਾ ਪੈ ਰਿਹਾ। ਸਾਡਾ ਅੱਜ ਆਪਦਾ ਹੀ ਰੁਜ਼ਗਾਰ ਖੋਹਣ ਤੇ ਤੁਰੀ ਹੋਈ ਹੈ ਸਰਕਾਰ। ਜਿਹੜੀ ਆਮ ਘਰਾਂ 'ਚ ਜਿਹੜੇ ਆਂਦੇ ਸੀ ਹੋਰ ਲੋਕਾਂ ਨੂੰ ਵੀ ਰੁਜ਼ਗਾਰ ਦਿੱਤਾ ਜਾਊ, ਉਹਨਾਂ ਨੂੰ ਤਾਂ ਕੀ ਆਸ ਆ, ਜਦੋਂ ਸਾਡੇ ਰੁਜ਼ਗਾਰ ਦਿੱਤੇ ਵੇ ਖੋਹੇ ਗਏ ਆ, ਅਸੀਂ ਸਰਕਾਰ ਤੇ ਕੀ ਆਸ ਰੱਖੀਏ?
ਜਿਹੜੀ 2027 ਦੀਆਂ ਜਿਹੜੀਆਂ ਚੋਣਾਂ ਆਉਣਗੀਆਂ, ਕੀ ਉਹਦੇ 'ਚ ਵੀ ਤੁਹਾਡਾ ਸਹਿਯੋਗ ਰਹੂਗਾ ਜਾਂ ਮੰਨ ਕੇ ਚੱਲੋ ਵੀ ਉਹਨਾਂ ਦਾ?
ਫਿਲਹਾਲ ਤਾਂ ਜਿੰਨਾ ਚਿਰ ਸਾਨੂੰ ਸਰਕਾਰ ਨੋਟੀਫਿਕੇਸ਼ਨ ਕੁਛ ਨਹੀਂ ਸਾਡਾ ਪੱਕਾ ਨਹੀਂ ਕਰਦੀ ਰੁਜ਼ਗਾਰ ਨੂੰ, ਸਾਡਾ ਸਰਕਾਰ ਤੇ ਕਰਾ ਜੇ ਕੋਈ ਆਸ ਨਹੀਂ ਸਾਨੂੰ ਵੀ ਇਹ ਸਰਕਾਰ ਸਾਡਾ ਕੁਛ ਕਰੂਗੀ।
ਫੈਸਲਾ ਤਾਂ ਇਹਨਾਂ ਦੇ ਵੀ ਇਹ ਜਿਹੜਾ ਹੈਗਾ ਉੱਪਰ ਇਹਨਾਂ ਦੀ ਕੱਲ ਕੋਈ ਮੀਟਿੰਗ ਸੀਗੀ, ਸਰਕਾਰ ਨਾਲ, ਅਤੇ ਉਹ ਸਰਕਾਰ ਦੇ ਵਿੱਚ ਇਹਨਾਂ ਦੀ ਕਾਫੀ ਲੰਮੀ ਉੱਥੇ ਚੱਲੀ ਹੈ ਮੀਟਿੰਗ। ਮੀਟਿੰਗ ਦੇ ਦੌਰਾਨ ਹਜੇ ਤੱਕ ਮਤਲਬ ਕਿ ਮੈਨੂੰ ਨਹੀਂ ਇਹ ਪਤਾ ਲੱਗਿਆ ਵੀ ਕੀ ਹੋਇਆ, ਕੀ ਨਹੀਂ ਹੋਇਆ। ਇਹ ਜੋ ਵੀ ਇਹਨਾਂ ਦਾ ਹੋਇਆ, ਇਹ ਇਹਨਾਂ ਨੂੰ ਵੀ ਪਤਾ ਹੈ, ਸਾਡੀ ਉੱਪਰੋਂ ਮੈਨੇਜਮੈਂਟ ਨੂੰ ਪਤਾ ਵੀ ਕੀ ਹੋਇਆ, ਕਿਉਂਕਿ ਅਸੀਂ ਤਾਂ ਥੱਲੇ ਜੀਐਮ ਇੱਥੇ ਆ ਰਹਿ ਰਹੇ ਜਾਂਦੇ ਜ਼ਿਲ੍ਹਿਆਂ 'ਚ। ਉਹਦੇ ਵਿੱਚ ਜੋ ਵੀ ਇਹਨਾਂ ਦਾ ਉੱਥੋਂ ਫੈਸਲਾ ਹੋਊਗਾ, ਅਸੀਂ ਉਹ ਇਹਨਾਂ 'ਤੇ ਲਾਗੂ ਹੋ ਜਾਊਗਾ। ਫਰੀਦਕੋਟ ਦੇ ਕਰਮਚਾਰੀ ਲਗਭਗ 325 ਕਰਮਚਾਰੀ ਹੈਗੇ ਆ। ਨਹੀਂ, ਲਗਭਗ ਚੱਲ ਰਿਹਾ, ਚੱਲ ਰਿਹਾ।
ਜਿਸ ਤਰ੍ਹਾਂ ਦੀ ਮੀਟਿੰਗ ਚੱਲ ਰਹੀ ਹੁਣ, ਜਿਹੜੀ ਦੁਬਾਰਾ ਮੀਟਿੰਗ ਹੋਣੀ ਹੈ, ਕੀ ਉਹਦੇ ਆਧਾਰ 'ਤੇ ਹੀ ਨੋਟੀਫਿਕੇਸ਼ਨ ਜਾਰੀ ਕੀਤੇ ਜਾਣਗੇ?
ਨਹੀਂ, ਜੋ ਵੀ, ਹਾਂ, ਜੋ ਵੀ ਫੈਸਲਾ ਸਰਕਾਰ ਲੈਂਦੀ ਹੈ ਜਾਂ ਜੋ ਮੈਨੇਜਮੈਂਟ ਲੈਂਦੀ ਹੈ, ਉਹਦੇ ਵਾਸਤੇ ਉਹਨਾਂ ਨੂੰ ਹੁਕਮ ਮੰਨਣਾ ਹੀ।